ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ sidhu vlogs 'ਚ। ਇਹ ਦਿਨ ਹੈਗਾ ਐਤਵਾਰ ਦਾ, 4 ਅਗਸਤ, ਤੇ ਟਾਈਮ ਹੈ ਦੁਪਹਿਰ 1:15 ਦਾ। ਪਹਿਲਾਂ ਮੈਂ 10 ਕੁ ਵਜੇ ਕੰਮ ਕਰਕੇ ਪੈ ਗਈ ਸੀਗੀ, ਸਿਰ ਜਿਹਾ ਦੁਖਦਾ ਸੀਗਾ ਅੱਜ। ਮੈਂ ਗੋਲੀ ਲੈ ਕੇ ਪੈ ਗਈ। ਗੋਲੀ ਤੋਂ ਬਿਨਾਂ ਮੇਰਾ ਸਿਰ ਨਹੀਂ ਹਟਦਾ ਹੈਗਾ, ਭਾਵੇਂ ਕਿੰਨੀ ਮੈਂ ਹੋ ਜਾਵਾਂ ਵੀ ਚੱਲ ਹਟ ਜੂਗਾ। ਮੈਂ ਗੋਲੀ ਲੈ ਕੇ ਪੈ ਗਈ ਤੇ ਜਦੋਂ ਮੈਂ ਉੱਠੀ ਤਾਂ 12:45 ਹੋਇਆ ਪਿਆ ਸੀਗਾ। ਫਿਰ ਮੈਂ ਉੱਠ ਕੇ ਨਹਾ ਲਈ, ਨਹਾ ਕੇ ਸੁਰਤ ਜਿਹੀ ਆਈ। ਜੋਤ ਦੇ ਫੁੰਸੀ ਜਿਹੀ ਕਰਕੇ ਵੀ ਤਾਂ ਹੁਣ ਤਾਂ ਐਤਵਾਰ ਆ, ਘਰ ਹੀ ਸੀਗਾ। ਸ਼ਨੀਵਾਰ ਨੂੰ ਵੀ ਇਹ ਸਕੂਲ ਨਹੀਂ ਗਿਆ ਹੈਗਾ, ਅੰਦਰ ਹੀ ਬੈਠਾ ਸੀ। ਕਹਿੰਦਾ ਹੁਣ ਮੰਮੀ ਮੈਨੂੰ ਭੁੱਖ ਲੱਗੀ ਹੈ ਵੀ ਕੁਛ ਬਣਾ। ਸੋਚੀ ਗਏ ਵੀ ਕੀ ਬਣਾਈਏ ਖਾਣ ਨੂੰ। ਜੀਅ ਜਿਹਾ ਵੀ ਨਹੀਂ ਸੀ ਕਰਦਾ ਪਹਿਲਾਂ, ਫਿਰ ਮੈਂ ਕਿਹਾ ਚੱਲ ਬਣਾਉਣਾ ਹੀ ਪਊਗਾ, ਨਹੀਂ ਭੁੱਖ ਭੁੱਖ ਹੀ ਕਰੀ ਜਾਊਗਾ। ਤੇ ਇੱਥੇ ਮੈਂ ਫਿਰ ਬਣਾਉਣ ਲੱਗ ਗਈ ਸੀਗੀ ਪਕੌੜੇ, ਥੋੜ੍ਹੇ ਜਿਹੇ ਕੱਢ ਲਏ ਸੀਗੇ। ਆਲੂ ਹਰਮਨ ਨੇ ਚੀਰਤੇ ਸੀ। ਮੈਂ ਕਿਹਾ ਮੈਂ ਨਹਾ ਲਾਂ, ਚੱਲ ਤੂੰ ਆਲੂ ਚੀਰ ਦੇ ਨੇ। ਜੋਤ ਨੂੰ ਤਾਂ ਭਾਵੇਂ ਕੁਛ ਰੋਜ਼ ਬਣਾ ਬਣਾ ਕੇ ਦੇਈ ਜਾ। ਹਰਮਨ ਚੌਲ ਬਾਹਲੇ ਖਾ ਕੇ ਖੁਸ਼ ਹੈਗੀ। ਪਹਿਲਾਂ ਕਹਿੰਦੀ ਮੰਮੀ ਮੈਂ ਚੌਲ ਬਣਾ ਲੈਂਦੀ ਹਾਂ। ਮੈਂ ਕਿਹਾ ਬਸ ਚੌਲ ਨਾ ਬਣਾਈਂ। ਇੱਕ ਤਾਂ ਉਹ ਪਾ ਜ਼ਿਆਦੇ ਲੈਂਦੀ ਹੈਗੀ, ਫਿਰ ਇੱਥੇ ਭਰ ਕੇ ਭਾਂਡਾ ਧਰ ਦਿੰਦੀ ਹੈਗੀ ਚੌਲਾਂ ਦਾ। ਚੌਲ ਵੱਧ ਖਾ ਕੇ ਰਾਜੀ ਹੈਗੀ ਉਹ ਤਾਂ। ਚੱਲ ਮੈਂ ਪਕੌੜੇ ਬਣਾ ਦਿੰਦੀ ਹਾਂ, ਤੂੰ ਚੌਲ ਨਾ ਬਣਾਈਂ। ਤੇ ਅਸੀਂ ਇੱਕ ਦਿਨ ਪਹਿਲਾਂ ਪਕੌੜੇ ਗੁਲਗੁਲੇ ਬਣਾਏ ਸੀਗੇ, ਮੈਂ ਵੀਡੀਓ ਵੀ ਸ਼ੇਅਰ ਕੀਤੀ ਸੀਗੀ। ਉਸ ਦੇ ਅਸੀਂ ਐਂ ਪਕੌੜੇ ਬਣਾਏ ਵੀ ਇੱਕ ਵਾਰੀ ਰਾੜ ਕੇ। ਅੱਜ ਮੈਂ ਕਿਹਾ ਵੀ ਆਪਾਂ ਐਂ ਬਣਾਉਂਦੇ ਹੈਗੇ ਵੀ ਪਹਿਲਾਂ ਇੱਕ ਵਾਰੀ ਕੱਚੇ ਕੱਢ ਕੇ ਦੁਬਾਰੇ ਪਾ ਕੇ ਫਿਰ ਵੱਧ ਕ੍ਰਿਸਪੀ ਬਣਦੇ ਹੈਗੇ। ਤੇ ਅਸੀਂ ਇੱਥੇ ਇੱਕ ਵਾਰੀ ਕੱਚੇ ਕੱਢੇ ਸੀਗੇ। ਤੇ ਇੱਥੇ ਮੈਂ ਰੱਖ ਲਈ ਸੀਗੀ ਨਾਲ ਚਾਹ ਦੂਸਰੇ ਵਾਸਤੇ, ਚੱਲ ਨਾਲ ਚਾਹ ਬਣ ਜੂਗੀ। ਵੀ ਸੁੱਕੀ ਚੀਜ਼ ਲੰਘਦੀ ਵੀ ਨਹੀਂ ਹੈਗੀ ਇਕੱਲੀ, ਚਾਹ ਦਾ ਵੀ ਟਾਈਮ ਹੀ ਸੀਗਾ। ਤੇ ਵੀ ਜੇ ਪਾਣੀ ਪੀਵਾਂਗੇ ਤਾਂ ਹੈ ਨਾ ਖੰਘ ਜਿਹੀ ਹੋ ਜਾਂਦੀ ਹੈਗੀ ਠੰਡੀ ਚੀਜ਼ ਉੱਤੋਂ ਦੀ ਪਾਣੀ ਪੀ ਕੇ। ਮੈਥੋਂ ਤਾਂ ਜਮੀ ਨਹੀਂ ਝੱਲੀ ਜਾਂਦੀ ਹੈਗੀ, ਮੈਨੂੰ ਤਾਂ ਜਮੀ ਮਾਫਕ ਨਹੀਂ। ਪੀ ਪੂ ਲੈਂਦੇ ਆ, ਫਿਰ ਮੈਂ ਕਿਹਾ ਚੱਲ ਬਣਾ ਲੈਂਦੇ ਹਾਂ, ਚਾਹ ਦਾ ਵੀ ਟਾਈਮ ਹੈ। ਆਪਣੀ ਨਾਲ ਹੀ ਚਾਹ।
ਇਹ ਮੈਂ ਹੁਣ ਦੁਬਾਰੇ ਪਾ ਤੇ ਇੱਥੇ ਪਕੌੜੇ, ਦੁਬਾਰੇ ਬਸ ਦੋ ਵਾਰੀ 'ਚ ਹੀ ਬਣ ਜਾਣਗੇ। ਪੂਰਾ ਤੇਲ ਗਰਮ ਕਰਕੇ ਮੈਂ ਦੁਬਾਰੇ ਨਾ ਫੇਰ ਪਾਏ ਨੇਗੇ ਇਹ। ਬਸ ਛੇਤੀ ਬਣ ਗਏ ਸੀ ਇਹ ਤਾਂ। ਉਹ ਸਾਹਮਣੇ ਢੋਲੀ ਪਈ ਦੀਂਹਦੀ ਹੈਗੀ ਬਿਸਕੁਟਾਂ ਦੀ, ਮੇਰੀ ਬੀਬੀ ਲੈ ਕੇ ਆਈ ਸੀਗੀ। ਹੋਰ ਸਮਾਨ ਤਾਂ ਇਹਨਾਂ ਨੇ ਖਾ ਲਿਆ ਅਤੇ ਪਕਾ ਨਹੀਂ ਖਾਂਦੇ ਹੈਗੇ ਬਿਸਕੁਟ। ਬਸ ਇੱਕ ਦੋ ਸਵੇਰੇ ਚਾਹ ਨਾਲ ਖਾ ਲੈਂਦੇ ਨੇ ਅਤੇ ਬਸ ਕਰਾਰਾ ਹੀ ਭਾਲਦੇ ਨੇਗੇ। ਕਹਿੰਦੇ ਨੇ ਮਿੱਠਾ ਨਹੀਂ, ਕਰਾਰਾ ਖਾਣਾ ਅਸੀਂ। ਪਹਿਲਾਂ ਹਰਮਨ ਬਿਸਕੁਟ ਬਹੁਤ ਖਾਂਦੀ ਹੁੰਦੀ ਸੀਗੀ। ਬੀਬੀ ਇਹਦੀ ਮਾਰੀ ਵੱਧ ਬਣਵਾ ਕੇ ਲਿਆਈ, ਕਹਿੰਦੀ ਚੱਲ ਵੀ ਇਹ ਸਕੂਲ ਜਾਂਦੀ ਖਾਇਆ ਜਿਆ ਕਰੂਗੀ। ਐਤਕੀ ਇਹ ਵੀ ਘੱਟ ਹੀ ਖਾਂਦੀ ਹੈਗੀ। ਚਲ ਇਹ ਪਕੌੜੇ ਆਪਣੇ ਬਣ ਗਏ। ਇਹ ਪਾਤਾ ਮੈਂ ਉੱਪਰ ਕਾਲਾ ਨੂਣ ਥੋੜ੍ਹਾ ਥੋੜ੍ਹਾ, ਇਹਦੇ ਨਾਲ ਵੱਧ ਟੇਸਟੀ ਜਿਹੇ ਲੱਗਦੇ ਹੈਗੇ। ਅਤੇ ਚਾਹ ਉਬਲ ਗਈ, ਦੁੱਧ ਤੋਂ ਲਾਹ ਦੂੰਗੀ ਮੈਂ ਮਲਾਈ। ਕਈ ਦਿਨਾਂ ਦੀ ਕਰਕੇ ਫਿਰ ਮੈਂ ਘਿਓ ਬਣਾ ਲੈਂਦੀ ਹੁੰਦੀ ਹੈਗੀ। ਲਓ ਜੀ, ਚਾਹ 'ਚ ਪਾਤਾ ਮੈਂ ਦੁੱਧ। ਇਹ ਖਟਾਈ ਮੰਗਵਾਈ ਸੀ ਇਹਨਾਂ ਨੇ ਪੁੜੀਆਂ ਵਾਲੀ, ਜਿਹੜੇ ਦਿਨ ਮੈਂ ਪਹਿਲਾਂ ਪਕੌੜੇ ਬਣਾਏ ਸੀ। ਪਹਿਲਾਂ ਸਾਡੇ ਸ਼ੀਸ਼ੀ ਜਿਹੀ ਲਿਆਂਦੀ ਹੋਈ ਸੀਗੀ, ਉਹ ਖਤਮ ਹੋ ਗਈ ਸੀ। ਮੈਨੂੰ ਇਹ ਰਹਿੰਦਾ ਵੀ ਉਹ ਖਰਾਬ ਨਾ ਹੋ ਜੇ, ਮੈਂ ਛੋਟੀ ਜਿਹੀ ਮੰਗਵਾਉਣੀ ਹੁੰਦੀ ਹੈਗੀ ਉਹ। ਇਹ ਫਿਰ ਇਹ ਪੁੜੀਆਂ ਵਾਲੀ ਮੰਗਵਾਈ ਸੀਗੀ।
ਚਲੋ ਜੀ, ਪਕੌੜੇ ਆਪਾਂ ਰੱਖ ਲਏ, ਖਾ ਲਏ। ਪਕੌੜੇ ਖਾਣ ਤੋਂ ਬਾਅਦ ਇੱਥੇ ਮੈਂ ਵਿਹਲੀ ਸੀਗੀ ਵੀ ਚੱਲ ਹਜੇ ਕੋਈ ਕੰਮ ਵੀ ਹੈ ਨਹੀਂ ਸੀਗਾ, ਤੇ ਮੈਂ ਕਿਹਾ ਵੀ ਚੱਲ ਮੈਂ ਆਪਣਾ ਸੂਟ ਕੱਟ ਲਾਂ। ਪਹਿਲਾਂ ਮੇਰੀ ਸਵੇਰੇ ਹੀ ਐਂ ਬਸ ਸੀਗਾ ਵੀ ਮੈਂ ਸੂਟ ਸਿਉਂਗੀ ਅੱਜ, ਵੀ ਕੱਟ ਲੂੰਗੀ, ਹੌਲੀ ਹੌਲੀ ਬਣ ਜੂਗਾ। ਸਵੇਰੇ ਇਹੋ ਜਿਹਾ ਸਿਰ ਦੁਖਣ ਲੱਗਿਆ, ਫਿਰ ਮੈਂ ਪੈ ਗਈ। ਤੇ ਇੱਥੇ ਕਮੀਜ਼ ਮੈਂ ਕੱਟ ਲਈ, ਹੁਣ ਮੈਂ ਕੱਟੀ ਜਾਂਦੀ ਸੀਗੀ ਬਾਹਾਂ। ਇਹ ਸਾਰੀਆਂ ਕਾਟਾਂ ਕੂਟਾਂ ਨਿਸ਼ਾਨੀਆਂ ਸਿਲਾਈ ਦੀਆਂ ਮੈਂ ਸਾਰੀਆਂ ਪਹਿਲਾਂ ਹੀ ਲਾ ਕੇ ਰੱਖਦੀ ਹੁੰਦੀ ਹਾਂ ਵੀ ਫਿਰ ਜਦੋਂ ਆਪਾਂ ਸਿਲਾਈ ਕਰਦੇ ਹਾਂ ਫਿਰ ਛੇਤੀ ਸਿਲਾਈ ਹੋ ਜਾਂਦੀ ਹੈ, ਕੋਈ ਨਿਸ਼ਾਨੀ ਨਹੀਂ ਆਪਾਂ ਨੂੰ ਲਾਉਣੀ ਪੈਂਦੀ ਹੈਗੀ, ਦਿੱਕਤ ਨਹੀਂ ਆਉਂਦੀ, ਬਹੁਤ ਛੇਤੀ ਸੂਟ ਬਣ ਜਾਂਦਾ ਗਾ। ਇਹ ਸੀ ਬੈਲਟ, ਇਹ ਪੌਂਚੇ ਅਤੇ ਕਮੀਜ਼। ਰਹਿ ਗਈ ਸਲਵਾਰ ਕੱਟਣ ਵਾਲੀ। ਪੱਖਾ ਜੇ ਆਪਾਂ ਲਾ ਕੇ ਫੁੱਲ 'ਤੇ ਕੱਟਦੇ ਹਾਂ ਸੂਟ ਤਾਂ ਵੀ ਸੈੱਟ ਨਹੀਂ ਆਉਂਦਾ ਅਤੇ ਗਰਮੀ 'ਚ ਵੀ ਨਹੀਂ ਬੈਠਾ ਜਾਂਦਾ। ਇਹ ਬਾਹਾਂ ਕੱਟਣ ਵੇਲੇ ਪਹਿਲਾਂ ਮੈਂ ਪੱਖਾ ਤੇਜ਼ ਕਰ ਲਿਆ ਸੀਗਾ ਵੀ ਚੱਲ ਛੋਟੀਆਂ ਸੀ, ਉੱਡਦੀਆਂ ਨਹੀਂ ਸੀਗੀਆਂ ਇੱਥੇ। ਫਿਰ ਮੈਂ ਹੁਣ ਸਲਵਾਰ ਦਾ ਕੱਪੜਾ ਵਿਛਾਉਂਗੀ ਅਤੇ ਪੱਖਾ ਕੱਪੜੇ ਨੂੰ ਉਡਾ ਰਿਹਾ ਸੀਗਾ, ਪੱਖਾ ਮੈਂ ਘੱਟ ਕਰ ਲਿਆ। ਇਹ ਕੱਟੂੰਗੀ ਮੈਂ ਹੁਣ ਸਲਵਾਰ। ਸਲਵਾਰ ਮੈਂ ਪੂਰੀ ਬਸ ਜਿੰਨੀ ਲੰਬਾਈ ਹੈ ਉਨੀ ਲੈ ਕੇ ਕੱਟੂੰਗੀ। ਝੋਲੀ ਦਾ ਕੱਪੜਾ ਆਪਾਂ ਨਹੀਂ ਰੱਖਦੇ ਹੁੰਦੇ ਅਲੱਗ। ਪਹਿਲਾਂ ਤਾਂ ਹੀ ਬਣਾਉਂਦੇ ਹੁੰਦੇ ਸੀਗੇ ਵੀ ਅੱਡ ਅਲੱਗ ਕੱਪੜਾ ਝੋਲੀ ਦਾ ਰੱਖ ਕੇ ਭਾਰੀ ਸਲਵਾਰ ਬਣੀ ਸੀ। ਹੁਣ ਭਾਰੀ ਸਲਵਾਰ ਨਹੀਂ ਜੀ ਕਰਦਾ ਪਾਉਣ ਨੂੰ, ਕੋਈ ਪਾਉਂਦਾ ਵੀ ਨਹੀਂ ਅਤੇ ਆਪ ਤੋਂ ਵੀ ਨਹੀਂ ਪੈਂਦੀ ਹੈਗੀ ਘਰੇ ਕੰਮ ਧੰਦੇ 'ਚ। ਅਤੇ ਬਸ ਮੈਂ ਇਹ ਪੂਰੀ ਲੰਬਾਈ ਲੈ ਕੇ ਕੱਟੂੰਗੀ ਅਤੇ ਵਿੱਚੋਂ ਝੋਲੀ ਕੱਢਾਂਗੇ ਆਪਾਂ, ਹੌਲੀ ਸਲਵਾਰ ਬਣੂਗੀ ਵਧੀਆ। ਇੱਥੇ ਮੈਂ ਨਿਸ਼ਾਨੀਆਂ ਲਾ ਰਹੀ ਸੀਗੀ ਨਾਲ। ਚਾਕ ਨਾ ਮੈਂ ਜਦੋਂ ਸੂਟ ਕੱਟਦੀ ਹੈਗੀ ਉਹਦੀ ਮੰਗਵਾਉਣੀ ਆ। ਮੈਥੋਂ ਤਾਂ ਸੂਟ ਕੱਟਦੀ ਕੱਟਦੀ ਚਾਕ ਦੇ ਟੋਟੇ ਹੋ ਜਾਂਦੇ, ਆਪਦੇ ਹੀ ਪੈਰ ਟਿਕ ਜਾਂਦਾ ਗਾ। ਉਹ ਟੋਟੇ ਜਿਹੇ ਬਸ ਮੁੜ ਕੇ ਥਿਉਂਦੇ ਨਹੀਂ ਹੈਗੇ। ਅੱਜ ਕੋਈ ਚਾਕ ਦਾ ਟੋਟਾ ਨਹੀਂ ਮਿਲਿਆ ਹੈਗਾ ਘਰੋਂ, ਫਿਰ ਮੈਂ ਨਾਲ ਹੀ ਨਿਸ਼ਾਨ ਨੇ।
ਇੱਥੋਂ ਮੈਂ ਕਾਟ ਪਾ ਕੇ ਫਿਰ ਮੈਂ ਦੋਨਾਂ ਪੀਸਾਂ ਨੂੰ ਇੱਕੋ ਕਰਕੇ ਫਿਰ ਆਪਾਂ ਝੋਲੀ ਕੱਢਾਂਗੇ। ਇੱਥੋਂ ਜੇ ਆਪਾਂ ਸਾਰਾ ਪਹਿਲਾਂ ਸਹੀ ਕਰ ਲਈ, ਫਿਰ ਮੂਹਰੀ ਜਦੋਂ ਆਪਾਂ ਸਿਲਾਈ ਲਾਉਣ ਲਾਸਟ ਵਾਲੀ ਫਿਰ ਘੱਟ ਹੈਗੀ ਬਾਹਰ ਨਹੀਂ, ਇੱਥੋਂ ਘੱਟ ਵੱਧ ਹੈਗੀ। ਮੈਂ ਸਾਰਾ ਇੱਥੋਂ ਸੈੱਟ। ਚਲੋ ਜੀ, ਬਾਹਰ ਆਪਣਾ ਕੱਟਿਆ ਗਿਆ। ਕੱਲ੍ਹ ਨੂੰ ਸਿਲਾਈ ਕਰਾਂਗੇ ਜਿੰਨਾ ਕੁ ਟਾਈਮ ਹੋਊਗਾ। ਤੇ ਇਸ ਤੋਂ ਬਾਅਦ ਮੈਂ ਜੋਤ ਨੂੰ ਕਿਹਾ, ਤੂੰ ਨਹਾ, ਬਾਹਲਾ ਕਲਕਾਨ ਪਿਆ ਗਾ। ਤੇ ਫਿਰ ਮੈਂ ਉਹਨੂੰ ਬਾਥਰੂਮ 'ਚ ਛੱਡ ਹੌਲੀ ਹੌਲੀ, ਕਹਿੰਦਾ ਤੁਰੇ ਜਾਂਦੇ ਸਿਰ ਉਲਝਿਆ ਪਿਆ, ਕੱਲ੍ਹ ਵੀ ਨਹੀਂ ਸੀ ਵਾਹਿਆ ਗਿਆ। ਤੇ ਅੱਜ ਮੈਂ ਇਹਦਾ ਸਿਰ ਵੀ ਵਾਹ ਤਾ, ਥੋੜ੍ਹਾ ਜਿਹਾ ਸੈੱਟ ਹੋ ਗਿਆ ਵਿਚਾਰਾ। ਚਲੋ ਜੀ, ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਹੋਰ ਵੀਡੀਓ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।